ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ, ਤੇ ਅੱਜ ਮੈਂ ਜਿਹੜੀ ਤੁਹਾਨੂੰ ਜਾਣਕਾਰੀ ਦੇ ਰਿਹਾ, ਇਹ ਤੁਸੀਂ ਦੇਖ ਕੇ ਸਮਝ ਹੀ ਗਏ ਹੋਵੋਗੇ, ਇਹ ਕੇਲੇ ਦੇ ਬੂਟੇ ਨੇ। ਇਹ ਕੇਲੇ ਦੀ G nine variety ਆ ਤੇ ਇਹ ਬੂਟੇ ਤੋਂ ਬੂਟੇ ਦਾ ਫਾਸਲਾ ਪੰਜ ਫੁੱਟ ਹੈਗਾ। ਆਪਾਂ ਨੇ ਲਾਈ ਇੱਕ ਲੈਣੀ ਹੈ, ਇਹ ਟ੍ਰਾਇਲ ਬੇਸ ਤੇ ਲਾਈ ਆ। ਆਪਾਂ ਦੇਖਣਾ ਚਾਹੁੰਦੇ ਆ ਵੀ ਇਹ ਕਿੰਨੀ ਕੁ ਕਾਮਯਾਬ ਆ, ਕਿਵੇਂ ਆ। ਪਰ ਕੁੱਲ ਮਿਲਾ ਕੇ ਹੁਣ ਤੱਕ ਤਾਂ ਆਪਾਂ ਨੂੰ ਇਸ ਤੇ ਕਾਮਯਾਬ ਲੱਗੀ ਆ, ਕਿਉਂਕਿ ਇਸ ਨੇ ਗਰੋਥ ਵੀ ਵਧੀਆ ਕਰੀ ਹੈ। ਜੇ ਆਪਾਂ ਗੱਲ ਕਰੀਏ ਲਾਇਆ ਕਦੋਂ ਗਿਆ, ਇਹ ਲਗਭਗ ਦੋ ਅਪ੍ਰੈਲ ਦਾ ਲਾਇਆ ਗਿਆ, ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲਾਇਆ ਗਿਆ। ਅੱਜ ਤੁਸੀਂ ਮੰਨ ਕੇ ਚੱਲੋ ਵੀ ਸਤੰਬਰ ਦਾ ਮਹੀਨਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਪੰਜ ਸਤੰਬਰ ਦੇ ਲਗਭਗ ਆ। ਤੇ ਇਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਆਪਾਂ ਇਸ ਨੂੰ ਇੱਕ ਬੂਟੇ ਨੂੰ ਦੋ ਸੌ ਗ੍ਰਾਮ ਦੋ ਤਿੰਨ ਵਾਰ ਦੇ ਵਿੱਚ ਆਪਾਂ ਯੂਰੀਆ ਜਿਹੜਾ ਨਾਈਟ੍ਰੋਜਨ ਖਾਦ ਆ ਉਹ ਦਿੱਤੀ ਆ। ਤਾਂ ਆਪਾਂ ਇਸ ਦੇ ਉੱਤੇ ਪੈਸਟੀਸਾਈਡ ਦੀ ਗੱਲ ਕਰੀਏ, ਪੈਸਟੀਸਾਈਡ ਬਿਲਕੁਲ ਫ੍ਰੀ ਆ। ਇਸ ਦੇ ਉੱਤੇ ਆਪਾਂ ਕੋਈ ਪੈਸਟੀਸਾਈਡ ਨਹੀਂ ਛਿੜਕਿਆ, ਕੋਈ ਇਨਸੈਕਟੀਸਾਈਡ ਨਹੀਂ ਛਿੜਕਿਆ, ਕੋਈ ਆਪਾਂ ਫੰਗੀਸਾਈਡ ਨਹੀਂ ਛਿੜਕਿਆ। ਤੇ ਜੇ ਦੇਖਿਆ ਜਾਵੇ ਇੱਕ ਤਰ੍ਹਾਂ ਦਾ ਆਰਗੈਨਿਕ ਟਾਈਪ ਹੀ ਆ। ਜੇਕਰ ਤੁਸੀਂ ਯੂਰੀਆ ਵੀ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਰੂੜੀ ਖਾਦ ਵਗੈਰਾ ਚੰਗੀ ਤਰ੍ਹਾਂ ਪਾ ਦਿਓ, ਤਾਂ ਤੁਹਾਨੂੰ ਇਹ ਯੂਰੀਆ ਪਾਉਣ ਦੀ ਵੀ ਲੋੜ ਨਹੀਂ ਪੈਣੀ। ਹੁਣ ਇਸ ਦੇ ਆਪਾਂ ਕੱਦ ਦੀ ਗੱਲ ਕਰੀਏ ਤਾਂ ਇਸ ਦਾ ਕੱਦ ਛੇ ਤੋਂ ਸੱਤ ਫੁੱਟ, ਯਾਨੀ ਤੁਸੀਂ ਅੱਠ ਫੁੱਟ ਵੀ ਸੋਚ ਸਕਦੇ ਹੋ, ਵਿੱਚ ਵਿੱਚ ਅੱਠ ਫੁੱਟ ਵੀ ਹੈ, ਯਾਨੀ ਛੇ ਤੋਂ ਸੱਤ ਫੁੱਟ ਕੱਦ ਹੋ ਗਿਆ। ਕਿੰਨੇ ਟਾਈਮ ਦੇ ਵਿੱਚ? ਪੰਜ ਮਹੀਨਿਆਂ ਦੇ ਵਿੱਚ। ਇਹਦੇ ਉੱਤੇ ਗੁੱਛਾ ਕਦੋਂ ਨਿਕਲਦਾ, ਕੀ ਸਾਈਜ਼ ਦਾ ਗੁੱਛਾ ਨਿਕਲਦਾ, ਕੀ ਰੇਟ ਵਿਕਦਾ, ਇਸ ਦੇ ਬਾਰੇ ਆਪਾਂ ਤੁਹਾਨੂੰ ਅੱਗੇ ਅਗਲੀ ਵੀਡੀਓ ਦੇ ਵਿੱਚ ਪੂਰਾ ਅਪਡੇਟ ਦੇਵਾਂਗੇ। ਇਹ ਆਪਣੀ ਪਹਿਲੀ ਵੀਡੀਓ ਆ ਜਿਹੜੀ ਆਪਾਂ ਪਾ ਰਹੇ ਹਾਂ। ਆਪਾਂ ਦੂਜੇ ਭਾਗ ਦੇ ਵਿੱਚ ਤੁਹਾਨੂੰ ਇੱਕ ਮਹੀਨੇ ਬਾਅਦ ਫੇਰ ਦੱਸਾਂਗੇ ਇਸ ਦਾ ਕੀ ਆ। ਆਪਾਂ ਕੇਲੇ ਦੀ ਖੇਤੀ ਬਾਰੇ ਤੁਹਾਨੂੰ ਦੱਸਾਂਗੇ, ਜੇਕਰ ਕਾਮਯਾਬ ਹੁੰਦੀ ਆ ਫੇਰ ਵੀ ਦੱਸਾਂਗੇ, ਜੇਕਰ ਫੇਲ ਹੁੰਦੀ ਆ ਫੇਰ ਵੀ ਦੱਸਾਂਗੇ। ਜਦੋਂ ਕੋਈ ਕੰਮ ਆਪਾਂ ਕਰਨ ਲੱਗਦੇ ਆ ਤਾਂ ਕਈ ਵਾਰੀ ਉਹ ਪਾਸ ਹੋਣ ਦੀ ਜਗ੍ਹਾ ਫੇਲ ਵੀ ਹੋ ਜਾਂਦਾ। ਉਹਦੇ ਵਿੱਚ ਕੀ ਕੀ ਕਮੀਆਂ ਆਉਂਦੀਆਂ ਨੇ, ਕੀ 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 ਆਪਾਂ ਗਲਤੀਆਂ ਕੀਤੀਆਂ ਨੇ, ਉਹ ਗਲਤੀਆਂ ਨੂੰ ਸੁਧਾਰਾਂਗੇ ਤੇ ਤਾਂ ਕਿ ਆਪਾਂ ਹੋਰ ਕਿਸਾਨ ਭਰਾਵਾਂ ਨੂੰ ਵੀ ਦੱਸਾਂਗੇ ਵੀ ਉਹ ਨਾ ਅੱਗੇ ਤੋਂ ਗਲਤੀ ਕਰਨ। ਇਹ ਜੇ ਕੇਲੇ ਦੀ ਆਪਾਂ ਗੱਲ ਕਰੀਏ ਤਾਂ ਕੇਲਾ ਆਪਣੇ ਪੰਜਾਬ ਹਰਿਆਣਾ ਦੇ ਵਿੱਚ ਸਾਰਾ ਹੋਰ ਸਟੇਟਾਂ ਚੋਂ ਆਉਂਦਾ ਗਾ। ਪੰਜਾਬ ਹਰਿਆਣਾ ਦੇ ਵਿੱਚ ਬਹੁਤ ਘੱਟ ਇਸ ਦੀ ਖੇਤੀ ਕੀਤੀ ਜਾਂਦੀ ਆ। ਆਪਾਂ ਚਾਹੁੰਦੇ ਆ ਵੀ ਜਿਵੇਂ ਕੁਝ ਜ਼ਮੀਨਾਂ ਦੇ ਵਿੱਚ ਦੋ ਫੁੱਟ ਡੇਢ ਫੁੱਟ ਪਾਣੀ ਰੁਕ ਜਾਂਦਾ ਆ ਕੇ, ਉੱਥੇ ਵੀ ਇਹ ਉਹ ਜ਼ਮੀਨਾਂ ਵੀ ਕੇਲੇ ਦੀ ਫਸਲ ਲਈ ਚੰਗੀਆਂ ਰਹਿਣਗੀਆਂ, ਜਾਂ ਸੇਮ ਵਾਲੇ ਏਰੀਏ ਦੇ ਵਿੱਚ ਉੱਥੇ ਵੀ ਕੇਲਾ ਚੰਗਾ ਹੋ ਸਕਦਾ। ਇਸ ਕਰਕੇ ਆਪਾਂ ਕੇਲੇ ਦਾ ਇੱਕ ਟ੍ਰਾਇਲ ਕਰ ਰਹੇ ਹਾਂ। ਆਪਾਂ ਨੇ ਜ਼ਿਆਦਾ ਬੂਟੇ ਨਹੀਂ ਤਾਂ ਵੀਹ ਪੱਚੀ ਕੁ ਬੂਟੇ ਲਾਏ ਹੋਏ ਨੇ। ਇਸ ਤੋਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਬੂਟੇ ਤੋਂ ਕੀ ਇਨਕਮ ਆਉਂਦੀ ਹੈ, ਕੀ ਖਰਚਾ ਆਉਂਦਾ, ਇਸ ਦੇ ਉੱਤੇ ਆਪਾਂ ਨੂੰ ਕੀ ਕੀ ਖੇਚਲ ਆ ਜਿਹੜੀ ਉਹ ਕਰਨੀ ਪੈਂਦੀ ਆ। ਤਾਂ ਕਿ ਜੇਕਰ ਇਹ ਕਾਮਯਾਬ ਹੁੰਦੀ ਹੈ ਤਾਂ ਮੈਂ ਹੋਰ ਕਿਸਾਨ ਭਰਾਵਾਂ ਨੂੰ ਜ਼ਰੂਰ ਕਹੂੰਗਾ ਵੀ ਕੇਲੇ ਦੀ ਖੇਤੀ ਕਰਨ। ਹਜੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਅਜੇ ਮੈਂ ਇਸ ਦੇ ਉੱਤੋਂ ਕੋਈ ਇਨਕਮ ਨਹੀਂ ਲੈਤੀ, ਬੂਟਾ ਹੀ ਤਿਆਰ ਕੀਤਾ। ਬੂਟੇ ਨੂੰ ਦੇਖ ਕੇ ਐਵੇਂ ਲੱਗਦਾ ਵੀ ਬੂਟਾ ਕਾਮਯਾਬ ਹੈ ਇਹ ਆਪਣੀ ਧਰਤੀ ਦੇ ਵਿੱਚ ਵੀ। ਹੋਰ ਕਿਸਾਨ ਵੀਰ ਜਿਹੜੇ ਇਸ ਦੀ ਖੇਤੀ ਕਰਦੇ ਨੇ ਜਾਂ ਕਰ ਚੁੱਕੇ ਨੇ, ਉਹ ਵੀ ਮੈਨੂੰ ਜਾਣਕਾਰੀ ਦੇਣ ਤਾਂ ਕਿ ਮੈਨੂੰ ਵੀ ਜਾਣਕਾਰੀ ਆ ਜਾਵੇ, ਮੈਨੂੰ ਪਤਾ ਚੱਲੇ। ਮੈਨੂੰ ਇਸ ਦੇ ਬਾਰੇ ਬਾਹਲਾ ਪਤਾ ਨਹੀਂ ਹੈਗਾ। ਜਿਹੜੇ ਕੁਝ ਕਿਸਾਨ ਵੀਰ